ਸਾਰਾ ਪਰਿਵਾਰ ਦੇ ਵਿੱਚ ਸਗੇ ਭਰਾ ਲੜ ਪੈਂਦੇ ਨੇ, ਇਹ ਤਾਂ ਛੋਟੀ ਜਿਹੀ ਗੱਲ ਹੈ, ਇਹ ਤਾਂ ਹੁੰਦਾ ਰਹਿੰਦਾ। ਬੜੇ ਗਰੁੱਪ ਆਪਸ 'ਚ ਲੜੀ ਜਾਂਦੇ ਨੇ, ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਆਮ ਪਾਰਟੀ ਹੋਵੇ। ਸਾਨੂੰ ਫਿਰ ਛੋਟਿਆਂ ਨੂੰ ਵੀ ਪਤਾ ਲੱਗ ਜਾਂਦਾ ਕਿ ਭਾਈ ਆਹ ਸਿਆਸਤ ਆ। N S U I ਨੀਂਹ ਆ ਤੇ ਨੀਂਹ ਦੇ ਵਿੱਚੋਂ ਹੀ ਸਾਨੂੰ ਪਤਾ ਲੱਗ ਜਾਂਦਾ ਕਿ ਸਿਆਸਤ ਇੰਨੀ ਸੌਖੀ ਨਹੀਂ ਹੈਗੀ। ਜਦੋਂ ਆਮ ਪਰਿਵਾਰ ਚੋਂ ਬੰਦਾ ਮੂਹਰੇ ਆਉਣ ਲੱਗਦਾ ਤਾਂ ਫਿਰ ਕੰਡੇ ਤਾਂ ਆਉਂਦੇ ਹੀ ਆ। ਹੋਰ ਕਿਸੇ ਪਾਰਟੀਆਂ 'ਚ ਤਾਂ ਇੰਨਾ ਕਲੇਸ਼ ਹੈ ਨਹੀਂ ਜਿੰਨਾ ਸਾਡੇ 'ਚ ਕਲੇਸ਼ ਆ। ਇਹ ਪਾਰਟੀ ਬਾਜ਼ੀਆਂ ਜਾਂ ਗਰੁੱਪ ਬਾਜ਼ੀਆਂ ਚੱਲਦਾ ਰਹਿੰਦਾ ਬਾਈ, ਇਹ ਤਾਂ ਕੋਈ ਵੱਡੀ ਗੱਲ ਨਹੀਂ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਅੰਦਰ ਵਿਦਿਆਰਥੀ ਵਿਦਿਆਰਥੀ ਕੌਂਸਲ ਦੇ ਇਲੈਕਸ਼ਨ ਨੇ ਔਰ ਇਸੇ ਨੂੰ ਲੈ ਕੇ ਜਿਹੜੀਆਂ ਵਿਦਿਆਰਥੀ ਜਥੇਬੰਦੀਆਂ ਨੇ ਉਹ ਆਪੋ ਆਪਣੀ ਤਰੀਕੇ ਦੇ ਨਾਲ ਜਿਹੜਾ ਚੋਣ ਪ੍ਰਚਾਰ ਕਰਦੀਆਂ ਨਜ਼ਰ ਆਉਂਦੀਆਂ ਨੇ ਔਰ ਦੇਖਣਾ ਹੋਵੇਗਾ ਕਿਸ ਤਰੀਕੇ ਦੇ ਨਾਲ ਕਿਹੜੀ ਧਿਰ ਨੂੰ ਸਪੋਰਟ ਮਿਲਦੀ ਨਜ਼ਰ ਆਉਂਦੀ ਹੈ। ਪਰ ਇੱਕ ਵੱਡੇ ਸਵਾਲ ਇਹ ਵੀ ਨੇ ਕਿ N S U ਦੇ ਸਾਹਮਣੇ ਵੱਡੀ ਸਮੱਸਿਆ ਹੈ, N S U I ਦੇ ਸਾਹਮਣੇ ਵੱਡੀ ਸਮੱਸਿਆ ਇਹ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਵਾਰ ਵਿਵਾਦ ਵੀ ਹੁੰਦੇ ਨਜ਼ਰ ਆਏ ਨੇ। ਇਸੇ ਨੂੰ ਲੈ ਕੇ ਸਾਡੇ ਨਾਲ ਸਟੇਟ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਈਸ਼ਰਪ੍ਰੀਤ ਨਾਮ ਹੈ ਜੀ।
ਈਸ਼ਰਪ੍ਰੀਤ ਜੀ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਜਿਸ ਤਰੀਕੇ ਦੇ ਨਾਲ ਮੀਡੀਆ ਕਾਨਫਰੰਸ ਦੇ ਦਰਮਿਆਨ ਬੂਰਾ ਸਾਹਿਬ ਦੇ ਵੱਲੋਂ ਜਿਹੜੀ ਇੱਕ ਕਹਿ ਸਕਦੇ ਹਾਂ ਕਿ ਪ੍ਰਦਰਸ਼ਨੀ ਕੀਤੀ ਗਈ, ਕਿਵੇਂ ਦੇਖਦੇ ਹੋ ਤਮਾਮ ਸਾਰੀਆਂ ਚੀਜ਼ਾਂ ਨੂੰ?
ਦੇਖੋ ਜੀ, ਇਹ ਪਰਿਵਾਰ ਆ, ਪਰਿਵਾਰ 'ਚ ਚੱਲਦਾ ਰਹਿੰਦਾ। ਪਰਿਵਾਰ 'ਚ ਦੋ ਭਾਂਡੇ ਹੁਣ ਖੜਕਣਗੇ ਹੀ ਆਪਸ 'ਚ, ਤੇ ਇਹ 'ਚ ਕੋਈ ਵੱਡੀ ਗੱਲ ਨਹੀਂ ਹੈ। ਸਾਰਾ ਪਰਿਵਾਰ ਦੇ ਵਿੱਚ ਸਗੇ ਭਰਾ ਲੜ ਪੈਂਦੇ ਨੇ, ਇਹ ਤਾਂ ਛੋਟੀ ਜਿਹੀ ਗੱਲ ਹੈ, ਇਹ ਤਾਂ ਹੁੰਦਾ ਰਹਿੰਦਾ। ਨਾਲੇ ਹੋਣਾ ਵੀ ਚਾਹੀਦਾ, ਤਾਂ ਹੀ ਸਾਨੂੰ ਸਿੱਖਣ ਨੂੰ ਵੀ ਮਿਲਦਾ ਕਿ ਹਾਂ ਭਾਈ ਵੱਡੇ ਹੋ ਕੇ। ਹੁਣ ਦੇਖੋ ਬੜੇ ਗਰੁੱਪ ਆਪਸ 'ਚ ਲੜੀ ਜਾਂਦੇ ਨੇ, ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਆਮ ਪਾਰਟੀ ਹੋਵੇ। ਸਾਨੂੰ ਫਿਰ ਛੋਟਿਆਂ ਨੂੰ ਵੀ ਪਤਾ ਲੱਗ ਜਾਂਦਾ ਕਿ ਭਾਈ ਆਹ ਸਿਆਸਤ ਆ।
ਲੱਗਦਾ ਨਹੀਂ ਕਿ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਜਦੋਂ ਇਸ ਤਰ੍ਹਾਂ ਦਾ ਕੁਝ ਵਾਪਰਦਾ ਹੈ ਤੇ ਮੈਸੇਜ ਕਿਤੇ ਨਾ ਕਿਤੇ ਗਲਤ ਜਾਂਦਾ ਸਮਾਜ?
ਨਹੀਂ ਨਹੀਂ, ਕੋਈ ਕੋਈ ਗਲਤ ਨਹੀਂ ਜਾਂਦਾ ਇਲੈਕਸ਼ਨਾਂ 'ਚ ਬਾਈ ਜੀ, ਤੁਹਾਨੂੰ ਵੀ ਪਤਾ ਹੁੰਦਾ ਸਾਰੀ ਚੀਜ਼ਾਂ 'ਚ ਹੁੰਦਾ ਤੇ ਇਹ ਹੁੰਦਾ ਹੀ ਆਇਆ ਤੇ ਚੱਲਦਾ ਰਹਿੰਦਾ। ਇਹ ਪਰਿਵਾਰ 'ਚ ਭਾਂਡੇ ਖੜਕਦੇ ਹੀ ਹੁੰਦੇ ਆ।
ਇਹ ਵੀ ਸਵਾਲ ਉਠਾਏ ਜਾ ਰਹੇ ਨੇ ਵਿਰੋਧੀਆਂ ਦੇ ਵੱਲੋਂ ਕਿ ਵਿਦਿਆਰਥੀ ਇਲੈਕਸ਼ਨ ਦੇ ਵਿੱਚ ਲੰਬੇ ਸਮੇਂ ਤੋਂ ਧੜੇਬੰਦੀਆਂ ਪੈਦਾ ਹੋਈਆਂ ਨੇ ਤੇ ਕਾਂਗਰਸ ਦੇ ਸਾਹਮਣੇ ਵੱਡੀ ਚੁਣੌਤੀ ਹੋਊਗਾ, ਧੜੇਬੰਦੀਆਂ ਨੂੰ ਮਨਮੁਟਾਵ ਕਿਵੇਂ ਕੀਤੇ ਜਾਣਗੇ?
ਧੜੇ ਬੰਦੀਆਂ ਕਿੱਥੇ ਨਹੀਂ ਹੈਗੀਆਂ, ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ। ਇਹ ਜਿਹੜੀ ਸਟਾਰਟਿੰਗ ਏਜ ਆ ਨਾ, N S U I ਨੀਂਹ ਆ ਤੇ ਨੀਂਹ ਦੇ ਵਿੱਚੋਂ ਹੀ ਸਾਨੂੰ ਪਤਾ ਲੱਗ ਜਾਂਦਾ ਕਿ ਸਿਆਸਤ ਇੰਨੀ ਸੌਖੀ ਨਹੀਂ ਹੈਗੀ। ਅਸੀਂ ਸਾਰੇ ਆਮ ਪਰਿਵਾਰਾਂ ਚੋਂ ਆਏ ਹਾਂ। ਜਦੋਂ ਆਮ ਪਰਿਵਾਰ ਚੋਂ ਬੰਦਾ ਮੂਹਰੇ ਆਉਣ ਲੱਗਦਾ ਤਾਂ ਫਿਰ ਕੰਡੇ ਤਾਂ ਆਉਂਦੇ ਹੀ ਆ। ਇਸ ਲਈ ਕੋਈ ਗੱਲ ਨਹੀਂ ਧੜੇਬੰਦੀਆਂ ਦੀ ਵੀ, ਧੜੇਬੰਦੀਆਂ ਵੀ ਉੱਥੇ ਹੁੰਦੀਆਂ ਜਿੱਥੇ ਲੀਡਰਸ਼ਿਪ ਭਰਮਾਰ ਹੋਵੇ। ਸਾਡੀ N S U I ਤਾਂ ਧੜੇਬੰਦੀਆਂ ਕਿਉਂਕਿ ਲੀਡਰਸ਼ਿਪ ਦੀ ਭਰਮਾਰ ਆ। ਨਹੀਂ ਤਾਂ ਤੁਸੀਂ ਮੈਨੂੰ ਦੱਸੋ ਹੋਰ ਕਿਸੇ ਪਾਰਟੀਆਂ 'ਚ ਤਾਂ ਇੰਨਾ ਕਲੇਸ਼ ਹੈ ਨਹੀਂ ਜਿੰਨਾ ਸਾਡੇ 'ਚ ਕਲੇਸ਼ ਆ। ਸਾਡੇ 'ਚ ਤਾਂ ਕਲੇਸ਼ ਆ ਕਿਉਂਕਿ ਹਰ ਬੰਦਾ ਲੀਡਰ ਆ। ਇਹ ਸਾਡੇ ਪਾਰਟੀ ਵਾਸਤੇ ਬਹੁਤ ਵੱਡੇ ਮਾਣ ਦੀ ਗੱਲ ਹੈ ਕਿ N S U I ਨੇ ਮੁੱਖ ਮੰਤਰੀ ਤੱਕ ਦੇ ਤੇ। ਤਾਂ ਫਿਰ ਮੈਨੂੰ ਲੱਗਦਾ ਜਿੱਥੇ ਜ਼ਿਆਦਾ ਪਾਵਰ ਹੁੰਦੀ ਆ, ਜ਼ਿਆਦਾ ਜੋਸ਼ ਹੁੰਦਾ, ਫਿਰ ਉਹ ਇਦਾਂ ਹੀ ਹੁੰਦਾ ਬਾਈ, ਫਿਰ ਰੁੱਕ ਕੇ ਤਾਂ ਬਹਿੰਦਾ ਨਹੀਂ ਨੌਜਵਾਨ।
ਮੀਡੀਆ ਦੇ ਸਾਹਮਣੇ ਡਿਸਪਿਊਟ ਹੋਣ ਦੇ ਨਾਲੋਂ ਚੰਗਾ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ ਕਿ ਜਿਹੜਾ ਇੱਕ ਟੇਬਲ ਟਾਕ ਕੀਤੀ ਜਾਣੀ ਚਾਹੀਦੀ ਹੈ, ਮਤਭੇਦ ਦੂਰ ਹੋਣੇ ਚਾਹੀਦੇ?
ਫੇਰ ਕੀ ਆ ਮੀਡੀਆ, ਦੇਖੋ ਨਹੀਂ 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 ਦੇਖੋ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਪਰਿਵਾਰ ਦੇ ਵਿੱਚ ਚੱਲਦਾ ਰਹਿੰਦਾ। ਮੀਡੀਆ ਵੀ ਸਾਡਾ ਪਰਿਵਾਰ ਹੀ ਆ, ਤੁਸੀਂ ਵੀ ਸਾਡੇ ਭਰਾ ਹੀ ਹੋ। ਤੁਸੀਂ ਕੋਈ ਬਗਾਨੇ ਮੁਲਕ ਦੇ ਤਾਂ ਨਹੀਂ। ਜੇ ਤੁਸੀਂ ਬਗਾਨੇ ਹੋ ਫਿਰ ਦੱਸ ਦਿਓ। ਫਿਰ ਸਾਰਿਆਂ ਚੱਲਦਾ ਰਹਿੰਦਾ ਬਾਈ, ਇਹ ਕੋਈ ਵੱਡੀ ਗੱਲ ਨਹੀਂ ਹੈ। ਬੂਰਾ ਜੀ ਵੀ ਸਮਝਦਾਰ ਸੀਗੇ, ਸੋਚਵਾਨ ਸੀਗੇ, ਜੋ ਉਹਨਾਂ ਦੇ ਅੰਦਰਲੇ ਬਲਬਲੇ ਸੀਗੇ। ਹਾਂ, ਇਹ ਮੈਂ ਮੰਨਦਾ ਕਿ ਉਹ ਸਾਈਡ ਤੇ ਕੱਢ ਸਕਦੇ ਸੀਗੇ, ਕਿ ਮੀਡੀਆ ਦੇ ਸਾਹਮਣੇ ਨਹੀਂ ਕੱਢਣੇ ਚਾਹੀਦੇ ਸੀ, ਪਰ ਚਲੋ ਪਰਮਾਤਮਾ ਨੇ ਉਹਨੂੰ ਸਟੇਟ ਪ੍ਰਧਾਨ ਬਣਾਇਆ ਸੀਗਾ, ਹਨਾ। ਦੇਖੋ ਜੀ, ਸਟੇਟ ਪ੍ਰਧਾਨ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ, ਹਨਾ। ਜੇ ਉਹਨੇ ਉਹ ਅਹੁਦਾ ਛੱਡਿਆ ਆ ਤਾਂ ਉਹਦੇ ਪਿੱਛੇ ਆਪਾਂ ਨੂੰ ਰੀਜ਼ਨ ਪਤਾ ਕਰਨਾ ਚਾਹੀਦਾ ਕੀ ਆ, ਠੀਕ ਆ ਨਾ ਜੀ? ਉਹਦੇ ਪਿੱਛੇ ਰੀਜ਼ਨ ਕੀ ਆ, ਉਹਦੀ ਗਹਿਰਾਈ ਤੱਕ ਜਾਣਾ ਚਾਹੀਦਾ। ਕੋਈ ਬੰਦਾ ਐਵੇਂ ਨਹੀਂ ਛੱਡਦਾ। ਤੇ ਇਹ ਜਿਹੜੀ ਇਹ ਪਾਰਟੀ ਬਾਜ਼ੀਆਂ ਜਾਂ ਗਰੁੱਪ ਬਾਜ਼ੀਆਂ ਚੱਲਦਾ ਰਹਿੰਦਾ ਬਾਈ, ਇਹ ਤਾਂ ਕੋਈ ਵੱਡੀ ਗੱਲ ਨਹੀਂ ਹੈ।
ਵਿਦਿਆਰਥੀ ਚੋਣਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਸੀਟਾਂ ਤੇ ਆਪਣੇ ਉਮੀਦਵਾਰ ਦੇ ਰਹੇ ਹੋ ਤੁਸੀਂ?
ਬਸ ਬਾਈ, ਹੁਣੀ ਤੁਹਾਨੂੰ ਨੋਮੀਨੇਸ਼ਨ ਪਤਾ ਲੱਗ ਜੂਗਾ, ਚਾਰਾਂ ਦੇ ਦੇ ਰਹੇ ਆ, ਤੇ ਜਿੱਦਾਂ ਹੀ ਕਲੀਅਰ ਹੋਊਗਾ ਉਦਾਂ ਹੀ ਤੁਹਾਨੂੰ ਦੱਸ ਦੇਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ, ਅਨਮਿਊਟ ਨੂੰ ਦੱਸਾਂਗੇ ਬੁਲਾ ਕੇ ਕਿ ਆਓ ਸਰਦਾਰ ਜੀ, ਤੁਹਾਨੂੰ ਦੱਸੀਏ ਕਿ ਇਹ ਇਹ ਆ, ਤੇ ਤੁਸੀਂ ਵੀ ਸਾਡਾ ਸਾਥ ਦਿਓ, ਸਹੀ ਜਥੇਬੰਦੀਆਂ ਦਾ, ਸਟੂਡੈਂਟਾਂ ਦਾ ਸਾਥ ਦਿਓ, ਤਾਂ ਕਿ ਸਟੂਡੈਂਟ ਪੋਲਿਟਿਕਸ ਇੱਥੇ ਜਿੱਤੇ।
ਬਿਲਕੁਲ ਹਾਂ, ਬਿਲਕੁਲ ਗੱਲਬਾਤ ਕਰਨ ਦਾ ਯਤਨ ਕੀਤਾ ਤਾਂ ਭਵਿੱਖ ਦੇ ਵਿੱਚ ਜਿਹੜੀਆਂ ਚੁਣੌਤੀਆਂ N S U I ਦੇ ਸਾਹਮਣੇ ਨਜ਼ਰ ਆਉਂਦੀਆਂ ਨੇ, ਉਹਨਾਂ ਚੁਣੌਤੀਆਂ ਨੂੰ ਕਿਸ ਤਰੀਕੇ ਦੇ ਨਾਲ ਹੱਲ ਕੀਤਾ ਜਾ ਸਕਦਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੈਸ ਵਾਰਤਾਲਾਪ ਹੁੰਦਾ ਏ ਤੇ ਉਸੇ ਵਾਰਤਾਲਾਪ ਦੇ ਦੌਰਾਨ ਜਿਹੜਾ ਸਟੇਟ ਪ੍ਰੈਜ਼ੀਡੈਂਟ ਨੇ ਸਿਕੰਦਰ ਬੂਰਾ, ਤਾਂ ਉਹਨਾਂ ਦੇ ਵੱਲੋਂ ਅਸਤੀਫਾ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ। ਇਸੇ ਨੂੰ ਲੈ ਕੇ ਵੱਡਾ ਵਾਦ ਵਿਵਾਦ ਮੀਡੀਆ ਦੀਆਂ ਸੁਰਖੀਆਂ ਬਣਦਾ ਨਜ਼ਰ ਆਉਂਦਾ ਹੈ, ਪਰ ਭਵਿੱਖ ਦੇ ਵਿੱਚ ਦੇਖਣਾ ਹੋਵੇਗਾ ਵਿਦਿਆਰਥੀ ਇਲੈਕਸ਼ਨ ਦੇ ਮੱਦੇਨਜ਼ਰ ਕਿਹੜੀ ਧਿਰ ਨੂੰ ਕਿਹੜੀ ਵੱਡੀ ਪ੍ਰਾਪਤੀ ਹੋਵੇਗੀ। ਅੱਗੇ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।